15 ਹਾਂ ਤਾਂ ਬੰਲਾ ਰੋਹਿਤ ਚਾਲੀ ਕਿ ਕੀ ਹੋਇਆ ਇੱਕ ਨਕਸ਼ਤਰਾ ਕੁਛ ਨਹੀਂ ਕਿਸੇ ਬੰਦੇ ਨੇ ਮੈਨੂੰ ਮੇਰੇ ਕੋਈ ਗੱਡੀ ਦੀ ਬੁਕਿੰਗ ਵਾਸਤੇ ਪੇਮੈਂਟ ਮੰਗਵਾਈ ਤੇ ਮੈਂ ਉਹ ਪੇਮੈਂਟ ਫਾਰਵਰਡ ਕਰਤੀ ਮਤਲਬ ਭੇਜਤੀ ਬਾਇ ਅਕਾਊਂਟ ਤੇ ਜਦੋਂ ਮੈਂ ਉਹ ਗੱਡੀ ਬਾਰੇ ਪੁੱਛਿਆ ਵੀ ਉਹਦਾ ਕਿਦਾਂ ਕੀ ਪ੍ਰੋਸੈਸ ਹੈ ਤੇ ਬਾਅਦ ਚ ਉਹਨੇ ਕਿਹਾ ਵੀ ਕੋਈ ਜਵਾਬ ਨਾ ਦੇਈ ਫਿਰ ਮੈਂ ਆਪਣਾ ਨੰਬਰ ਬੰਦ ਕਰ ਦਿੱਤਾ ਫਿਰ ਮੈਂ ਸਡਨਲੀ ਜਿਹੜਾ 1930 ਤੇ ਕਾਲ ਕਰਤੀ ਤੇ ਪੁਲਿਸ ਨੇ ਜਿਹੜਾ ਉਹ ਉਸ ਚੀਜ਼ ਨੂੰ ਟ੍ਰੇਸ ਕਰਕੇ ਉਸ ਬੰਦੇ ਨੂੰ ਫਾਲੋ ਕਰਕੇ ਤੇ ਜਿਹੜਾ ਮੇਰਾ 30000 ਗਿਆ ਜਿਹਦੇ 20000 ਰੁਪਏ ਮੈਨੂੰ ਰਿਫੰਡ ਕਰਾਤਾ ਤੇ ਬੈਲੈਂਸ ਦਾ ਜਿਹੜਾ ਉਹਨਾਂ ਨੇ ਕਹਾ ਇਹਦੀ ਕਮਿਟਮੈਂਟ ਕਰਵਾਤੀ ਬੰਦੇ ਦੇ ਨਾਲ ਵੀ ਹਾਂ ਤੁਹਾਡੇ ਪੈਸੇ ਬਾਕੀ ਵੀ ਬੈਲੈਂਸ ਆ ਜਣਗੇ। ਮਾਫ ਕਰੀ ਨਹੀਂ ਵੀ ਤੁਹਾਡੇ ਟੈਕਨੋਲੋਜੀ ਦਾ ਕੋਈ ਫੰਕਸ਼ਨ ਦੇਖੋ ਜੀ ਇਹ ਤਾਂ ਇੱਕ ਸਮਝ ਲੋ ਵੀ ਚਮਤਕਾਰ ਹੈ ਇਹਦੀ ਖੂਦ ਡਿੱਗੇ ਪੈਸੇ ਵਾਪਸ ਆਏ ਆ। ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ ਵਾ। ਠੀਕ ਆ ਜੀ ਮੈਂ ਪੁਲਿਸ ਦਾ ਬਹੁਤ ਧੰਨਵਾਦੀ ਹਾਂ ਇਸ ਕੰਮ ਲਈ। ਠੀਕ ਹੈ ਤੇ ਔਰ ਜਿਹੜੇ ਲੋਗ ਅਣਜਾਣੇ ਚ ਪੈਸੇ ਸੈਂਡ ਕਰ ਦਿੰਦੇ ਜਾਂ ਓਟੀਪੀ ਭੇਜ ਦਿੰਦੇ ਆ ਉਹਨਾਂ ਨੂੰ ਇੱਕ ਗੁਜਾਰਸ਼ ਆ ਵੀ ਉਹ ਬੜੇ ਧਿਆਨ ਨਾਲ ਆਪਣੇ ਮੋਬਾਈਲ ਨੂੰ ਯੂਜ਼ ਕਰਨ ਤੇ ਬਿਨਾਂ ਮਤਲਬ ਤੋਂ ਬਿਨਾਂ ਕਿਸੇ ਕਾਰਨ ਤੋਂ ਇਸ ਚੀਜ਼ ਨੂੰ ਜਿਹੜਾ ਵਾ ਓਟੀਪੀ ਨੂੰ ਜਾਂ ਪੈਸਿਆਂ ਨੂੰ ਨਾ ਭੇਜਣਾ ਇਹ ਅਵੇਅਰਨੈਸ ਚਾਹੀਦੀ ਹੈ ਅੱਛੀ ਆਪਣੇ ਮਾਨਯੋਗ ਐਸਐਸਪੀ ਬਟਾਲਾ ਸ਼੍ਰੀ ਜ਼ੁਹੇਰ ਕਾਸਮੀਰ ਆਈਪੀਐਸ ਗੁਰਪ੍ਰਤਾਪ ਸਹੋਤਾ एसपी इन्वेस्टिगेशन बटाला द धन मजदद उना दिशान देस्ते एसएचओ साइबर ਤੇ ਉਹਨਾਂ ਦੀ ਟੀਮ ਵੱਲੋਂ ਜਿਵੇਂ ਕਿ ਪਹਿਲਾਂ ਮੋਬਾਈਲ ਬੈਕ ਟੂ ਯੋਰ ਹੈਂਡ ਪ੍ਰੋਗਰਾਮ ਦੀ ਤਰਜ਼ ਤੇ क्विक ਹੋਰ ਪ੍ਰੋਗਰਾਮ ਮਨੀ ਬੈਕ ਟੂ ਯੋਰ ਅਕਾਊਂਟ ਮਨੀ ਬੈਕ ਮਨੀ ਬੈਕ ਟੂ ਯੋਰ ਮਨੀ ਬੈਕ ਟੂ ਦ ਅਕਾਊਂਟ ਆਫ ਵਿਕਟਮ ਇਹ ਤਿਹਪ ਇੱਕ ਪ੍ਰੋਗਰਾਮ ਨੌਂ ਲੰਦ ਆ ਗਿਆ ਜਿਹਦੇ ਤਹਿਤ ਸਾਈਬਰ ਕ੍ਰਾਈਮ ਕੋ ਉਹ ਵਿਕਟਮਸ ਜਿਨ੍ਹਾਂ ਦੀਆਂ ਕੰਪਲੇਂਟਸ ਜਿਵੇਂ ਕਿ ਕੋਈ ਓਟ ਵੀ ਦੇ ਕੇ ਸ਼ੇਅਰ ਕਰਕੇ ਕੋਈ ਮਨੀ ਉਹਨਾਂ ਦੀ ਫਰਾਡ ਹੋ ਜਾਂਦਾ ਹੈ ਜਾਂ ਕੋਈ ਉਹਨਾਂ ਦੀ ਆਨਲਾਈਨ ਠਗੀ ਹੋ ਜਾਂਦੀ ਹੈ ਜਾਂ ਜਿਹੜੇ ਕੋਈ ਲਾਚ ਲਾਚ ਪਾਸ਼ ਹੋ ਕੇ ਜਾਣੇ-ਅਣਜਾਣੇ ਉਹ ਆਪਣੀ ਮਨੀ ਟਰਾਂਸਫਰ ਕਰ ਦਿੰਦੇ ਨੇ ਜਾਂ ਕਿਤੇ ਏਟੀਐਮ ਜਿਹਨਾਂ ਦੀ ਕਈ ਵਾਰੀ ਕੈਸ਼ ਸਟਕ ਹੋ ਜਾਂਦੇ ਨੇ ਉਸਦੀ ਕੰਪਲੇਂਟ ਜੋ ਸਾਈਬਰ ਸੈੱਲ ਸਾਈਬਰ ਸਟਾਸ਼ਨਾਂ ਨੂੰ ਮਿਲੂਨ ਹੁੰਦੀਆਂ ਨੇ ਉਸ ਦੇ ਤਹਿਤ ਥਾਣਾ ਸਾਈਬਰ ਦੀ ਪੁਲਿਸ ਆਪਣੀ ਬਹੁਤ ਬੜੀ ਮਿਹਨਤ ਨਾਲ ਉਹਨਾਂ ਦੇ ਜਿਹੜੇ ਪੈਸੇ ਐ ਉਹਨਾਂ ਦੀ ਕੰਪਲੇਂਟ ਤੇ ਇਮੀਡੀਏਟ ਐਕਟ ਕਰਦੇ ਹੋયા ਪੈਸੇ ਵਾਪਸ ਕਰੰਦੀ ਹੈ ਜਾਂ ਕੁਝ ਪੈਸੇ ਜਿਹੜੇ ਆਊਟ ਆਫ ਡਿਸਟ੍ਰਿਕਟ ਆਊਟ ਆਫ ਸਟੇਟਸ ਪਾ ਖੇ ਹੁੰਦੇ ਹਨ ਥਰੂ ਕੋਰ ਉਹਨਾਂ ਨੂੰ ਪੈਸੇ ਵਾਪਸ ਕਰਾਏ ਜਾਂਦੇ ਹਨ ਇਸੇ ਤਰ੍ਹਾਂ ਤੇ ਪਿਛਲੇ ਦਿਨਾਂ ਵਿੱਚ ਪੁਲਿਸ ਸਟੇਸ਼ਨ ਸਾਈਬਰ ਦੀ ਟੀਮ ਵੱਲੋਂ ਖਾ ਕੁਰੀਬਰੀ 25 ਐਸੇ ਵਿਅਕਤੀ ਵਿਕਟਮ ਜਿਨਾਂ ਦੇ ਪੈਸੇ ਵਾਪਸ ਕਰਾਏ ਨੇ ਇਹ ਰਕਮ ਵੀਬਰੀ 14 ਲੱਖ ਰੁਪਇਆ ਤੇ ਉਹ ਪੈਸੇ ਜਿਹੜੇ ਕਿਤੇ ਦੂਜੇ ਆਊਟ ਆਫ ਡਿਸਟ੍ਰਿਕਟ ਆਊਟ ਆਫ ਸਟੇਟਸ ਪੈਸੇ ਸਟਕ ਹੋ ਗਏ ਸੀ ਉਹਨਾਂ ਦੇ ਥਰੂ ਕੋਰਸ ਪੈਸੇ ਵਾਪਸ ਕਰਾਏ ਅਬਾਊਟ ਬਾਊਟ 486000 ਰੁਪਇਆ ਇਸ ਤਰ੍ਹਾਂ ਦੋਨੋਂ ਮਾਊਂਟ ਜਿਹੜੀਆਂ ਨੇ ਇਹ 1920000 501 ਰੁਪਏ ਦਾ ਮੈਂ ਜਿਹੜੀ ਕਿ ਪੁਲਿਸ ਸਟੇਸ਼ਨ ਸਾਈਬਰ ਪਟਿਆਲਾ ਵੱਲੋਂ ਉਹਨਾਂ ਵਿਕਟਮਸ ਨੂੰ ਉਹਨਾਂ ਦੇ ਅਕਾਊਂਟ ਵਿੱਚ ਵਾਪਸ ਕਰਾਈ ਗਈ ਹੈ ਮੈਂ ਇਸ ਕਾਰਜ ਉਤੇ ਇਸ ਕੰਮ ਤੇ ਸਾਨਾ ਸਾਈਬਰ ਦੀ ਟੀਮ ਨੂੰ ਮੁਬਾਰਕ ਦਿੰਦਾ ਹਾਂ ਤੇ ਇਸੇ ਤਹਿਤ ਇਸੇ ਤਹਿਤ ਆਪ ਨੇ ਮਾਧਿਮ ਲਗਾਈ ਸਾਰੇ ਹੀ ਜੋ ਪਬਲਿਕ ਹੈ ਆਮ ਸਮਾਜ ਹੈ ਉਸ ਨੂੰ ਇੱਕ ਜਾਗਰੂਕ ਹੋਣ ਦੀ ਅਪੀਲ ਕਰਦਾ ਹਾਂ ਕਿ ਉਹ ਕਿਸੇ ਨੂੰ ਵੀ ਜਾਣੇ ਜਾਂ ਨਾ ਜਾਣੇ ਆਪਣੇ OTP ਕਹਨਾ ਸ਼ੇਅਰ ਨਾ ਕਰਨ ਆਪਣੇ ਕਿਸੇ ਵੀ ਜਾਣੇ-ਜਾਣੇ ਜੇਕਰ ਆਪ ਉਹਨਾਂ ਨੂੰ ਕੋਈ ਪੁਲਿਸ ਆਰਮੀ CBI ਆਦਿ ਦਾ ਡਰਾਵਾ ਦੇ ਕੇ ਪੈਸੇ ਮੰਗ ਰਦਾ ਹੈ ਤਾਂ ਬਿਲਕੁਲ ਨਾ ਉਹਨਾਂ ਨੂੰ ਪੈਸੇ ਟਰਾਂਸਫਰ ਕਰਨ ਨਾ ਨਾ ਨੂੰ ਪੈਸੇ ਦੇਣ ਜੇਕਰ ਅਗਰ ਇਹੋ ਜੀ ਵੀ ਗੱਲ ਕੋਈ ਸਾਹਮਣੇ ਆਂਦੀ ਹੈ ਤਾਂ ਉਹ ਇਮੀਜੇਟਲੀ ਹੈਲਪਲਾਈਨ 19 ਤੇ ਕੰਪਲੇਟ ਕਰ ਸਕਦੇ ਹਨ ਜਾਂ ਸਿੱਧੇ ਤੌਰ ਤੇ থানায়-ਖਾਨਾ ਫਾਈਬਰ ਕੋਲ ਆ ਕੇ ਆਪਣੀ ਕੰਪਲੇਨਟ ਕਰਕੇ ਆਪਣੀ ਇਸ ਮਤ ਕੋ ਨਜਾਬ ਪ੍ਰਾਪਤ ਕਰਦਾ ਹੈ ਇਸੇ ਤਰ੍ਹਾਂ ਹੀ ਜਿਵੇਂ ਕੋਈ ਕੋਰੀਅਰ ਦੇ ਨਾਮ ਤੇ ਪੈਸੀ ਠਗੀ ਕਰਦਾ ਹੈ ਜਾਂ ਕੋਈ ਲਿੰਕ ਡਾਊਨਲੋਡ ਕਰਕੇ ਉਹਨਾਂ ਦੇ ਪੈਸੇ ਟ੍ਰਾਂਸਫਰ ਜਾਂ ਡ੍ਰਾਪ ਟਾਂਸ ਕਰਦਾ ਹੈ ਇਸੇ ਤਰ੍ਹਾਂ ਕਈ ਠਗੀਆਂ ਆਮ ਸਮਾਜ ਵਿੱਚ ਜਿਹੜੀਆਂ ਪ੍ਰਚਲਿਤ ਹਨ ਇੱਕ ਕਾਮਨੀ ਗੱਲ ਹੋ ਗਈ ਹੈ ਆਮ ਲੋਕ ਸੁਣਦੇ ਗਾਂਦਾ ਕਿ ਸਾਈਬਰ ਠਗੀਆਂ ਹੋ ਗਈ ਇਹ ਇਸੇ ਇੱਕ ਪਹਿਲ ਕਦਮੀ ਨੂੰ ਦਿੰਦੀਆਂ ਹੋਈਆਂ ਥਾਣਾ ਸਾਈਬਰ ਵੱਲੋਂ ਇਹ ਕੰਮ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ ਕਿ ਜਿਹੜੀ ਬੜੀ ਉਹਨਾਂ ਦਸਾਂ ਨਵਾਂ ਦੀ ਕਮਾਈ ਜਿਹੜੀ ਉਹਨਾਂ ਦੇ ਅਕਾਊਂਟ ਤੇ ਹੈ ਉਹ ਉਹ ਠੱਗ ਜਾਂ ਉਹ ਜਿਹੜੇ ਮਾਰੀਅਨ ਸਰ ਕੋ ਟ੍ਰਾਂਨਜ਼ੈਕਟ ਕਰਦੇ ਬਫੋਂ ਆਪਣੀ ਕਾਊਂਟਰੀ ਲੈ ਲੈਂਦੇ ਹਨ ਉਹਨਾਂ ਨੂੰ ਵਾਪਸ ਕਰਵਾ ਕੇ ਬੈਕ ਉਹਨਾਂ ਦੇ ਅਕਾਊਂਟ ਵਿੱਚ ਦੇਂਦਾ ਪਰਲਾ ਹੈ ਤੇ ਇਸੇ ਤਰ੍ਹਾਂ ਹੀ ਮੈਂ ਫਿਰ ਇਸੇ ਤਰ੍ਹਾਂ ਮੈਂ ਆਪਣੀ ਕੋ ਫਿਰ ਅਪੀਲ ਹੈ ਤੇ ਆਪ ਸਭੀ ਨੂੰ ਜਿਹੜੇ ਤੇ ਕੋਈ ਇਹੋ ਜਿਹੀ ਟ੍ਰਾਂਨਜ਼ੈਕਟ ਨਾ ਕਰਨ ਤੇ ਉਹਨੀ ਦੀ ਰਿਕਮਪਲੇਟ ਕਰਨ ਜਾਂ ਥਾਣਾ ਸੇਬ ਨੂੰ ਆਪਣੀ ਕੰਪਲੇਟ ਦੇਣ ਤੇ ਇਹੋ ਜਿਹੀ ਠੱਗੀ ਦੇ ਸ਼ਿਕਾਰ ਹੋਣ ਤੋਂ ਬਚਣ ਸੋ ਬ੍ਰੇਕ ਕਰਦੇ ਆ ਪੰਜਾਬ ਤੋਂ ਬਾਅਦ ਪੰਜਾਬ ਦੇ ਬਾਹਰ ਦੇਖੋ ਜਿਹੜੇ ਇਹ ਇਹ ਸਾਡਾ ਇੱਕ ਮੈਟੋਫਰਨਸਰੀ ਹੁੰਦਾ ਵਾ ਜਦੋਂ ਸਾਡੇ ਕੋਲ ਆਉਂਦੀ ਹੈ ਮੋਸਟਲੀ ਜਿਹੜੇ ਇਹ ਜਿਹੜੇ ਥੱਗ ਨੇ ਇਹ ਮੋਸਟਲੀ ਆਊਟ ਆਫ ਪੰਜਾਬ ਹੀ ਹੁੰਦੇ ਨੇ ਉਹਨਾਂ ਨੂੰ ਫਿਰ ਉਹਨਾਂ ਨੂੰ ਆਪਣੇ ਟੈਕਨੀਕਲ ਤਰੀਕੇ ਨਾਲ ਅਸੀਂ ਡੌਜ ਕਰਕੇ ਉਹਨਾਂ ਨੂੰ ਵਾਪਸ ਲਿਆ ਕੇ ਦੱਸੀ ਵਾਪਸ ਕਰ ਜਾਂਦਾ ਹੈ